ਵਜੇ ਇਤਲਾਹ ਮਿਲੀ ਹੈ ਕਿ ਕਾਦੀਆਂ ਚੁੰਗੀ ਤੇ ਕੋਈ ਇੱਕ ਸਕਾਰਪੀਓ ਦੇ ਵਿੱਚ ਕੋਈ ਅਨਨੋਨ ਮੋਟਰਸਾਈਕਲ ਸਵਾਰਾਂ ਨੇ ਗੋਲੀ ਮਾਰ ਕੇ ਤੇ ਕੋਈ ਇੱਕ ਬੰਦਾ ਜਿਹੜਾ ਦੋਵਾਂ ਤੇ ਫਾਇਰਿੰਗ ਕੀਤੀ, ਇੱਕ ਲੇਡੀ ਹੈ, ਇੱਕ ਜੈਂਟ ਹੈ। ਉਸ ਤੋਂ ਬਾਅਦ ਅਸੀਂ ਮੌਕੇ ਤੇ ਇਮੀਡੀਏਟਲੀ ਵੱਧ ਤੋਂ ਵੱਧ 5 ਜਾਂ 10 ਮਿੰਟ ਦੇ ਵਿੱਚ ਐਸਐਚਓ, ਚੌਂਕੀ ਇੰਚਾਰਜ ਤੇ ਮੈਂ ਪਹੁੰਚ ਗਿਆ। ਅਸੀਂ ਸਿੱਧੇ ਜਿਹੜੇ ਉੱਥੇ ਆਏ ਤੇ ਉਸੇ ਵੇਲੇ ਇਹਨਾਂ ਨੂੰ ਇੱਥੇ ਲਿਆਂਦਾ, ਉਹਲੇ ਠੀਕ ਹੀ ਇੱਥੇ ਹਸਪਤਾਲ ਲਿਆਂਦਾ। ਹਸਪਤਾਲ ਦੇ ਵਿੱਚ ਜਿਹੜੇ ਆਏ ਆ ਸਿਵਲ ਹਸਪੀਟਲ ਦੇ ਵਿੱਚ, ਉੱਥੇ ਪਤਾ ਲੱਗਾ ਇੱਕ ਕਰਨਵੀਰ ਮੁੰਡਾ ਜਿਹੜਾ ਘੁਮਾਣ ਥਾਣੇ ਦਾ ਰਹਿਣ ਵਾਲਾ ਗੁਰਦਾਸਪੁਰ ਦਾ, ਉਹਦੀ ਡੈਥ ਹੋ ਗਈ ਹੈ। ਇੱਕ ਲੇਡੀ ਹੈ ਜਿਹੜੀ ਉਹਨੂੰ ਰੈਫਰ ਕਰਤਾ ਹੈ ਅੰਮ੍ਰਿਤਸਰ ਅਮਨਦੀਪ ਦੇ। ਉਸ ਤੋਂ ਬਾਅਦ ਉਹ ਜਿਹੜਾ ਹੁਣ ਉਹਦੇ ਕਰਨਵੀਰ ਦੇ ਜਿਹੜੇ ਪੇਰੈਂਟਸ ਆਏ ਆ, ਉਹਦੇ ਫਾਦਰ ਜਿਹੜੇ ਆ ਉਹਦਾ ਨਾਂ ਆ ਪ੍ਰੇਮ, ਉਹ ਪੁਲਿਸ ਦੇ ਵਿੱਚ ਹੀ ਏਐਸਆਈ ਨੇ, ਉਹਨਾਂ ਦੇ ਬਿਆਨ ਲਿਖੇ ਆ। ਉਹਦੇ ਤੇ ਅਨਨੋਨ ਬੰਦੇ ਤੇ ਅਸੀਂ ਪਰਚਾ ਦਿੱਤਾ। ਉਹਦੀ ਡੈਥ ਹੋ ਚੁੱਕੀ ਹੈ ਜਿਹੜਾ ਕਰਨਵੀਰ ਹੈ। ਬਾਕੀ ਜਿਹੜੀ ਵੀ ਕੋਈ ਵੀ ਤਫਤੀਸ਼ ਦੇ ਵਿੱਚ ਜਿਹੜੀ ਵੀ ਕੋਈ ਚੀਜ਼ ਆਉਂਦੀ ਹੈ, ਉਸ ਤੋਂ ਬਾਅਦ ਤੁਹਾਨੂੰ ਅਸੀਂ ਹਰ ਚੀਜ਼ ਦੀ ਇਨਫੋਰਮੇਸ਼ਨ ਦਿਆਂਗੇ। ਅਸੀਂ ਐਫਆਈਆਰ ਦਰਜ ਕਰ ਲਈ ਹੈ, ਬਿਆਨ ਲਿਖ ਲਿਆ, ਅਸੀਂ ਹੁਣੇ ਐਫਆਈਆਰ ਦਰਜ ਕਰਕੇ ਅਗਲੀ। ਉਹਦੇ ਵਿੱਚ ਇੱਕ ਤਾਂ ਜਿਹੜਾ ਕਰਨਵੀਰ ਆ ਉਹਦੀ ਤੇ ਸਿਵਲ ਹਸਪੀਟਲ ਇੱਥੇ ਬਟਾਲਾ ਦੇ ਵਿੱਚ ਹੀ ਉਹਨਾਂ ਨੇ ਦੱਸਤਾ ਕਿ ਡੈਥ ਹੋ ਗਈ ਹੈ। ਦੂਜੀ ਜਿਹੜੇ ਲੇਡੀ ਆ ਉਹਨੂੰ ਰੈਫਰ ਕਰਤਾ ਸੀ ਅਮਨਦੀਪ ਦੇ ਵਿੱਚ।
ਹੁਣ ਡਾਕਟਰ ਇਹ ਕਨਫਰਮ ਕਰ ਰਹੇ ਸ਼ਾਇਦ ਡੈਡ ਹਾਊਸ ਬੋਡੀ ਆ ਗਈ ਹੈ।
ਹੋ ਸਕਦਾ ਹੁਣ ਵੀ ਹੋ ਸਕਦਾ ਜਿਹੜੀ ਲੇਡੀ ਹੈ ਉਹਦੀ ਵੀ ਡੈਥ ਪਤਾ ਲੱਗਾ ਅੰਮ੍ਰਿਤਸਰੋਂ। ਉੱਥੇ ਜਿਹੜੇ ਐਸਐਚਓ ਸਾਡੇ ਸਿਟੀ ਨੇ ਉਹ ਗਏ ਸੀ, ਮਗਰ ਉਹਨਾਂ ਨੇ ਬਾਅਦ ਦੇ ਵਿੱਚ ਹੀ ਦੱਸਿਆ ਕਿ ਉਹਦੀ ਵੀ ਡੈਥ ਹੋ ਗਈ ਹੈ। ਉਹਨੂੰ ਵੀ ਅਸੀਂ ਲਿਆ ਕੇ ਇੱਥੇ ਡੈੱਡ ਹਾਊਸ ਦੇ ਵਿੱਚ ਬਟਾਲੇ ਜਿਹੜਾ ਕਿਹਦਾ ਇਹਦਾ ਸਵੇਰੇ ਪੋਸਟਮਾਰਟਮ ਕਰਾਉਣ ਤੋਂ ਬਾਅਦ ਜਿਹੜੀ ਜੋ ਕਾਰਵਾਈ ਬਣਦੀ ਹੈ ਉਹ ਕਰਾਂਗੇ। ਐਫਆਈਆਰ ਅਸੀਂ 302 ਅਨਨੋਨ ਦੇ ਵਿੱਚ ਦਰਜ ਰਜਿਸਟਰ ਕਰ।
ਸਰ, ਜਿਹੜੀ ਮਰਨ ਵਾਲੀ ਲੇਡੀ ਹੈ ਉਹ ਦੱਸਿਆ ਜਾ ਰਿਹਾ ਜੱਗੂ ਭਗਵਾਨਪੁਰ ਦੀ ਮਦਰ ਹੈ।
ਇਹਦੇ ਬਾਰੇ ਤਾਂ ਕਿਸੇ ਨੇ ਉਹਨਾਂ ਨੇ ਵੀ ਬਿਆਨ 'ਚ ਨਹੀਂ ਦੱਸਿਆ ਸਾਨੂੰ ਵੀ ਭਗਵਾਨ ਬਾਰੇ, ਇੰਨਾ ਦੱਸਿਆ ਹੈ ਕਿ ਉਹ ਸਾਡੀ ਜਿਹੜੀ ਹੈ ਰਿਸ਼ਤੇਦਾਰੀ ਦੇ ਵਿੱਚ ਮਾਮੀ ਲੱਗਦੀ ਹੈ, ਵੀ ਮੇਰੀ ਸਾਲੇਹਾਰ ਲੱਗਦੀ ਹੈ, ਜਿਹੜਾ ਪ੍ਰੇਮ ਹੈ ਜਿਹਨੇ ਕਰਨਵੀਰ ਦੇ ਫਾਦਰ ਨੇ ਦੱਸਿਆ। ਇਹਦੇ ਬਾਰੇ ਅਜੇ ਮੈਂ ਕਲੀਅਰ ਨਹੀਂ ਕਹਿ ਸਕਦਾ ਕਿ ਉਹਦੀ ਮਦਰ ਹੈ, ਮੈਨੂੰ ਇਹਦੇ ਬਾਰੇ ਨੌਲੇਜ ਨਹੀਂ ਹੈ।
ਵੈਸੇ ਰਹਿਣ ਵਾਲੇ ਕਿੱਥੋਂ ਦੇ ਨੇ ਹਰਜੀਤ ਕੌਰ?
ਇਹ ਕਹਿ ਰਹੇ ਕਿ ਇਹਦੇ ਜਿਹੜਾ ਕਾਦੀਆਂ ਚੁੰਗੀ ਹੈ ਇਹਦੇ ਲਾਗੇ ਉਹਨਾਂ ਦਾ ਜਿਹੜੀ ਕਲੋਨੀ ਹੈ ਉੱਥੇ ਇਹਨਾਂ
ਇਹ ਪੇਸ਼ੈਂਟ ਮੇਰੇ ਕੋਲ 9:25 ਦੇ ਟਾਈਮ ਤੇ ਆਏ ਆ ਤੇ ਇਹ ਪੇਸ਼ੈਂਟ ਗਨ ਸ਼ਾਟ ਇੰਜਰੀ ਦਾ ਹੈਗਾ, ਪੇਸ਼ੈਂਟ ਸੀਰੀਅਸ ਹੈ ਕਾਫੀ ਤੇ ਇਹਨਾਂ ਦੇ ਦੋ ਤਿੰਨ ਗਨ ਸ਼ਾਟ ਦੀਆਂ ਇੰਜਰੀਜ਼ ਹੈਗੀਆਂ। ਇੱਕ ਲਿਪਸ ਤੇ ਆ, ਫੇਸ ਤੇ ਆ, ਇੱਕ ਛਾਤੀ ਤੇ ਲੱਗੀ ਆ ਲੈਫਟ ਸਾਈਡ ਦੇ ਲਾਗੇ, ਦੋ ਪੇਟ ਦੇ ਲਾਗੇ ਇੰਜਰੀਜ਼ ਲੱਗੀਆਂ ਗਨ ਸ਼ਾਟਸ ਦੀਆਂ।
ਲੇਡੀ ਦੀ ਉਮਰ ਕਿੰਨੀ ਹੈ, ਨਾਂ ਕੀ?
ਇਹਨਾਂ ਦਾ ਨਾਮ ਹੈਗਾ ਹਰਜੀਤ ਕੌਰ, ਏਜ ਐਜ ਪਰ ਕਾਰਡ ਜਿਹੜੀ ਇੱਥੇ ਲਿਖੀ ਹੈ 52 ਇਅਰਸ ਦੇ ਅਬਾਊਟ ਹੈਗੀ। ਹਾਂਜੀ।
ਕੀ ਹਾਲਾਤ ਨੇ ਇਹਨਾਂ ਦੇ?
ਹਾਲਾਤ ਮਾਤਾ ਜੀ ਦੇ ਸੀਰੀਅਸ ਹੈ ਹਾਲਾਤ, ਮਤਲਬ ਇਹਨਾਂ ਦੀ ਇੰਜਰੀ ਕਾਫੀ ਜ਼ਿਆਦਾ ਹੈਗੀ ਹੈ ਤੇ ਬਲੀਡਿੰਗ ਕਾਫੀ ਹੋ ਚੁੱਕੀ ਹੈ। ਹਾਂਜੀ।
ਕੀ ਲੱਗਦਾ ਜਿਹੜੀ ਗੋਲੀ ਲੱਗੀ ਹੈ ਕਿੰਨੀ ਕੁ ਦੇਰ ਬਾਅਦ ਤੁਹਾਡੇ ਕੋਲ ਆਈ ਹੋ ਸਕਦੀ ਹੈ?
ਮੈਨੂੰ ਇਦਾਂ ਜੋ ਲੱਗਦਾ ਕਿ ਲਾਗੇ ਹੀ ਹੋਈ ਹੈ ਘਟਨਾ, ਲਾਗੇ ਦੀ ਹੈ, ਸਿਵਲ ਹਸਪੀਟਲ ਦੇ ਲਾਗੇ ਦੀ ਘਟਨਾ। ਇਹ ਵਿਦਇਨ 5 ਟੂ 10 ਮਿੰਟ ਦੇ ਵਿੱਚ ਆ ਚੁੱਕੇ ਸਾਡੇ ਕੋਲ।
ਮਰਨ ਵਾਲੇ ਦੀ ਡੈਡ ਬੋਡੀ ਵੀ ਆਈ?
ਹਾਂਜੀ, ਇੱਕ ਡੈੱਡ ਬੋਡੀ ਵੀ ਆਈ ਹੈ ਸਾਡੇ ਕੋਲ। ਉਹਦਾ ਨਾਮ ਹੈਗਾ ਸਾਡੇ ਕੋਲ ਆਪਣਾ ਕਰਨਵੀਰ ਸਿੰਘ।
ਕਰਨਵੀਰ ਸਿੰਘ ਹੈ, 30 ਸਾਲ ਉਮਰ ਹੈ ਇਹਨਾਂ ਦੀ।
ਇਹਦਾ ਪਿੰਡ ਕੀ ਹੈ?
ਭਿਖਾਰੀਵਾਲ।
ਨਹੀਂ, ਭਿਖਾਰੀਵਾਲ ਨਹੀਂ, ਭਿੱਖੋਵਾਲੀ।
ਭਿੱਖੋਵਾਲੀ, ਭਿੱਖੋਵਾਲੀ।
ਜਿਹੜੀ ਲੇਡੀ, ਉਹਦਾ ਪਿੰਡ ਦਾ ਨਾਮ ਕੀ ਹੈ?
ਭਗਵਾਨ।
ਲੇਡੀ ਦਾ ਨਾਮ ਭਗਵਾਨਪੁਰ, ਪਿੰਡ ਦਾ ਨਾਮ ਭਗਵਾਨਪੁਰ, ਹਾਂਜੀ।
ਇਹ ਜਿਹੜੇ ਗਨ ਸ਼ਾਟ ਆਇਆ, ਜਦੋਂ ਡੈਥ ਆਈ ਆ, ਉਹਦੇ ਕਿੰਨੀਆਂ ਗੋਲੀਆਂ ਲੱਗੀਆਂ ਲੇਡੀ?
ਇਹਨਾਂ ਦੇ ਤੇ ਜਿਹੜੇ ਜਿਨ੍ਹਾਂ ਦੀ ਡੈਥ ਹੋਈ ਹੈ, ਇਹਨਾਂ ਦਾ ਨਾਮ ਕਰਨਵੀਰ ਸਿੰਘ ਹੈ। ਇਹਨਾਂ ਦੇ ਤਿੰਨ ਮੇਨ ਜਿਹੜੀਆਂ ਗਨ ਸ਼ਾਟ ਇੰਜਰੀਜ਼ ਹੈਗੀਆਂ, ਇੱਕ ਇਹਨਾਂ ਦੇ ਫੇਸ ਤੇ ਹੈ ਗਨ ਸ਼ਾਟ ਮੇਨ, ਉਸ ਤੋਂ ਬਾਅਦ ਇਹਨਾਂ ਦੇ ਰਾਈਟ ਆਰਮ ਤੇ ਹੈਗੀ ਆ, ਇੱਕ ਪੇਟ ਦੇ ਸੱਜੇ ਪਾਸੇ ਹੈਗੀ ਆ। ਇਹ ਤੋਂ ਇਲਾਵਾ ਜਿਹੜੀਆਂ ਛੋਟੀਆਂ ਵੀ ਹੈਗੀਆਂ ਇਹਨਾਂ ਦੀਆਂ ਇੰਜਰੀਜ਼, ਜੈਸੇ ਮਤਲਬ ਸ਼ਰੇ ਟਾਈਪ ਹੁੰਦੀਆਂ, ਉਹ ਵੀ ਇਹਨਾਂ ਦੇ ਇੱਕ ਮੱਥੇ ਤੇ ਆ, ਦੋ ਪੇਟ ਤੇ ਅਲੱਗ ਹੈਗੀਆਂ।
ਜਿਹੜੀ ਲੇਡੀ ਜ਼ਖਮੀ, ਉਹਦੇ ਕਿੰਨੀਆਂ ਗੋਲੀਆਂ?
ਉਹਨਾਂ ਦੇ ਚਾਰ ਮੇਨ ਇੰਜਰੀਜ਼ ਆ ਜਿਹੜੀਆਂ ਨੋਟ ਕੀਤੀਆਂ ਗਈਆਂ, ਮੈਂ ਇਸ ਵੇਲੇ ਨੋਟ ਕਰ ਲਈਆਂ, ਚਾਰ ਇੰਜਰੀਜ਼ ਮੇਨ ਨੇ ਉਹਨਾਂ ਦੇ।
ਕਿਹੜੀ ਕਿਹੜੀ?
ਇੱਕ ਫੇਸ ਤੇ ਆ ਉਹਨਾਂ ਦੇ, ਇੱਕ ਛਾਤੀ ਦੇ ਆ ਖੱਬੇ ਪਾਸੇ, ਦੋ ਪੇਟ ਦੇ ਸੱਜੇ ਪਾਸੇ ਆ।
ਕੀ ਹਾਲਾਤ ਨੇ?
ਹਾਲਾਤ ਮਾਤਾ ਜੀ ਦੇ ਸੀਰੀਅਸ ਆ, ਦੱਸਿਆ ਤੁਹਾਨੂੰ ਪਹਿਲਾਂ ਵੀ ਮੈਂ, ਇਹ ਸੀਰੀਅਸ ਹੈ। ਜਿਹੜਾ ਦੂਸਰਾ ਉਹਦੀ ਤੇ ਡੈਥ ਹੋ ਚੁੱਕੀ ਹੈ, ਉਹ ਸਾਡੇ ਕੋਲ ਬਰੋਡ ਡੈਡ ਹੀ ਆਇਆ ਸਾਡੇ ਕੋਲ।